ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ PB 08 Wale ਤੇ। ਵੀਰੋ, ਅੱਜ ਆਪਾਂ ਗੱਲ ਕਰਾਂਗੇ ਸਾਫ਼ ਸਫਾਈ ਦੀ, ਠੀਕ ਹੈ ਜੀ। ਅਸੀਂ ਕਹਿੰਦੇ ਹਾਂ ਪਾਣੀ ਖਰਾਬ ਹੋ ਗਿਆ, ਠੀਕ ਹੈ ਜੀ। ਅਸੀਂ ਕਹਿੰਦੇ ਹਾਂ ਸਾਡਾ ਬਿਮਾਰੀਆਂ ਦਾ ਘਰ ਹੋ ਗਿਆ। ਅਸੀਂ ਕਹਿੰਦੇ ਹਾਂ ਵੀ ਅਸੀਂ ਡਾਕਟਰਾਂ ਨੂੰ ਪੈਸੇ ਦੇਈ ਜਾਂਦੇ ਹਾਂ, ਠੀਕ ਹੈ ਜੀ। ਉਹ ਕਾਹਲੇ ਦਿੰਦੇ ਹਾਂ? ਕਿਸੇ ਕਾਰਨ ਕਰਕੇ, ਠੀਕ ਹੈ ਜੀ, ਕਿਉਂਕਿ ਅਸੀਂ ਸਾਫ਼ ਸਫਾਈ ਨਹੀਂ ਰੱਖ ਰਹੇ ਆਲੇ ਦੁਆਲੇ ਦੀ। ਘਰ ਦੇ ਵਿੱਚ ਅਸੀਂ ਸਾਫ਼ ਸਫਾਈ ਕਰ ਲੈਂਦੇ ਹਾਂ, ਜਿਹੜਾ ਬਾਹਰਲਾ ਮਾਹੌਲ ਆ, ਠੀਕ ਹੈ ਜੀ, ਜਾਂ ਸਾਡੇ ਸੜਕਾਂ ਦਾ ਹੋ ਗਿਆ, ਨਹਿਰਾਂ ਦਾ ਹੋ ਗਿਆ, ਸਾਡੇ ਪਿੰਡਾਂ ਦੇ ਆਲੇ ਦੁਆਲੇ ਦਾ ਹੋ ਗਿਆ ਵੀਰੋ, ਠੀਕ ਹੈ ਜੀ, ਅਸੀਂ ਉਹ ਚੀਜ਼ਾਂ ਦਾ ਨਹੀਂ ਧਿਆਨ ਰੱਖ ਰਹੇ। ਜਿਹੜੇ ਬਾਹਰਲੇ ਲੋਕ ਆ, ਠੀਕ ਹੈ ਜੀ, ਉਹ ਧਿਆਨ ਰੱਖ ਰਹੇ ਆ। ਉਹ ਤਾਂ ਕਰਕੇ ਤੰਦਰੁਸਤ ਕਹਿ ਦਈਏ ਜਾਂ ਆਪਾਂ ਕਹਿ ਦਈਏ ਜਾਂ, ਠੀਕ ਹੈ ਜੀ, ਵਧੀਆ ਤਰੀਕੇ ਨਾਲ ਜੀ ਰਹੇ ਆ। ਉਹ ਤਾਂ ਜੀ ਰਹੇ ਆ ਕਿਉਂਕਿ ਉਹ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਦੇ ਆ। ਜਿਹੜੇ ਲੋਕ ਬਾਹਰ ਰਹਿੰਦੇ ਹੋਣੇ ਆ, ਉਹਨਾਂ ਨੂੰ ਪਤਾ ਹੋਣਾ, ਜਾਂ ਬਾਹਰੋਂ ਛੋਟੀਆਂ ਮੋਟੀਆਂ ਕੰਟਰੀਆਂ ਦੇ ਵਿੱਚੋਂ ਵੀ ਆ ਰਹੇ ਆ, ਠੀਕ ਹੈ, ਉਹਨਾਂ ਨੂੰ ਵੀ ਪਤਾ ਹੋਣਾ ਕਿ ਸਾਫ਼ ਸਫਾਈ ਜ਼ਰੂਰੀ ਆ, ਹੈ ਨਾ। ਤੇ ਉਹ ਵੀ ਆ ਕੇ ਆਪਣੇ ਇੱਧਰ ਕੇਅਰ ਨਹੀਂ ਕਰ ਰਹੇ ਕਿਹੜੇ, ਹਾਂ ਬਈ ਉਹ ਵੀ ਇੱਦਾਂ ਸਿੱਟ ਦਿੰਦੇ ਆ ਖਾ ਪੀ ਕੇ, ਇੱਦਾਂ ਲਿਫਾਫੇ ਹੋਏ ਜਾਂ ਹੋਰ ਹੋਏ, ਇੱਦਾਂ ਸਿੱਟ ਦਿੰਦੇ ਆ। ਅੱਜ ਆਪਾਂ ਬੋਲਾਂਗੇ ਇਸ ਚੀਜ਼ 'ਤੇ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਬੋਲਿਓ, ਕਿਉਂਕਿ ਆਪਣੀ ਐਡੀ ਹੈ ਨਹੀਂ ਮੈਂ ਚੀਜ਼ਾਂ ਤੇ, ਆਪਣਾ ਤਾਂ ਬਲੌਗਿੰਗ ਦਾ ਕੰਮ ਆ, ਠੀਕ ਹੈ ਜੀ। ਇਹ ਤਾਂ ਆਪਾਂ ਤਾਂ ਬਣਾ ਰਿਹਾ ਜਿਹੜੇ ਆਪਣੇ ਲੋਕ ਆ ਉਹ ਕੇਅਰ ਲੈਸ ਹੋ ਸਕਣ, ਹੈ ਨਾ, ਤੇ ਵਧੀਆ ਯਾਨੀ ਕਿ ਆਪਣਾ ਵਾਤਾਵਰਨ ਵਧੀਆ ਰੱਖ ਸਕਣ, ਹੈ ਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ ਅੱਗੇ ਬਲੌਗ। ਸਤਿ ਸ਼੍ਰੀ ਅਕਾਲ।
ਲਿਫਾਫੇ ਵਗੈਰਾ ਉੱਦਾਂ ਹੀ ਸੁੱਟ ਦਿੰਦੇ ਆ, ਹਨਾ। ਆਹ ਦੇਖੋ, ਇੱਥੋਂ ਤੱਕ ਵੀ ਇੱਟਾਂ ਵੀ ਸਾਰੀਆਂ ਵਿੱਚ ਸਿੱਟੀਆਂ ਆ, ਦੇਖੋ। ਫੇਰ ਕਹਿੰਦੇ ਪਾਣੀ ਖਰਾਬ ਹੁੰਦਾ, ਪਾਣੀ ਖਰਾਬ ਹੁੰਦਾ। ਆਹ ਚੀਜ਼ਾਂ ਕਰਕੇ ਵੀਰੋ ਪਾਣੀ ਖਰਾਬ ਹੁੰਦਾ, ਠੀਕ ਹੈ ਜੀ, ਤੁਹਾਡੇ ਸਾਹਮਣੇ। ਲਿਫਾਫੇ, ਪ੍ਰਦੂਸ਼ਣ ਹੋਏ ਤੋਂ ਜਾਂ ਸਾਰਾ ਵਿੱਚੇ ਸਿੱਟਿਆ ਆ, ਠੀਕ ਹੈ ਜੀ। ਇਸ ਚੀਜ਼ਾਂ ਕਰਕੇ ਵੀਰੋ ਪਾਣੀ ਖਰਾਬ ਹੁੰਦਾ, ਠੀਕ ਹੈ ਜੀ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਗਿਆ, ਦਰਖਤ ਦਰੁਖਤ ਲਾ ਕੇ, ਹਨਾ, ਸਾਰਾ ਹੀ। ਆਹ ਦੇਖੋ ਕੂੜਾ ਵੀ, ਆਹ ਦੇਖੋ ਲਿਫਾਫੇ ਕਿੱਦਾਂ ਸਿੱਟੇ ਹੋਏ ਵੀਰੋ, ਦੇਖੋ। ਲੋਕ ਆਉਂਦੇ ਆ ਘੁੰਮਣ ਫਿਰਨ, ਠੀਕ ਹੈ ਜੀ, ਲਿਫਾਫੇ ਸਿੱਟ ਦਿੰਦੇ ਆ, ਵਾਤਾਵਰਨ ਆਲਾ ਦੁਆਲਾ ਸਾਰਾ ਹੀ ਖਰਾਬ। ਉਹ ਦੇਖੋ ਖੇਤਾਂ ਦੇ ਵਿੱਚ ਵੀ ਲਿਫਾਫੇ ਜਾਂਦੇ ਆ, ਠੀਕ ਹੈ ਜੀ। ਇੱਧਰ ਵੀ ਲਿਫਾਫੇ ਸਿੱਟੇ ਹੋਏ ਆ ਨਹਿਰ ਤੇ। ਕੋਈ ਯਾਰ ਵੀਰੋ ਸਾਫ਼ ਰੱਖਣ ਦਾ ਤਾਂ ਆਪਾਂ ਨੂੰ ਹੈ ਹੀ ਨਹੀਂ ਮਤਲਬ, ਹੈ ਨਾ। ਚੱਕਰ ਤਾਂ ਇਹ ਆ, ਸਾਫ਼ ਤਾਂ ਆਪਣਾ ਇੰਡੀਆ ਰਹਿ ਹੀ ਨਹੀਂ ਸਕਦਾ ਜਾਂ ਪੰਜਾਬ ਨਹੀਂ ਰਹਿ ਸਕਦਾ ਸਾਰਾ ਹੀ। ਤੇ ਪ੍ਰਦੂਸ਼ਣ ਨਾਲ ਕੀਤਾ ਪਿਆ ਨਹੀਂ ਖਰਾਬ, ਠੀਕ ਹੈ ਜੀ। ਕੁਛ ਤੁਹਾਨੂੰ ਪਤਾ ਉੱਦਾਂ ਪ੍ਰਦੂਸ਼ਣ, ਕੁਛ ਆਹ ਜਿਹੜਾ ਕੂੜਾ ਕਾੜਾ ਲਿਫਾਫੇ ਲਫੂਫੇ ਤੁਰੇ ਫਿਰਦੇ ਆ, ਕੁਛ ਇਹ ਬਿਮਾਰੀਆਂ ਦਾ ਘਰ ਬਣ ਜਾਂਦਾ ਆ, ਠੀਕ ਹੈ ਜੀ। ਤੇ ਜਾਨਵਰ ਵੀ ਇਹਨਾਂ ਖਰਾਬ ਹੁੰਦੇ ਆ, ਉਹ ਏਦਾਂ ਖਰਾਬ ਹੁੰਦੇ ਆ ਜਿਹੜੀਆਂ ਗਾਵਾਂ ਆ ਜਾਂ ਘੁੰਮਦੀਆਂ ਆ, ਠੀਕ ਹੈ ਜੀ। ਤੇ ਆਹ ਦੇਖੋ ਗਾਵਾਂ ਗੂਵਾਂ ਜਿਹੜੀਆਂ ਘੁੰਮਦੀਆਂ ਆ ਵੀਰੋ, ਉਹ ਸਾਰੀਆਂ ਇਹ ਚੀਜ਼ਾਂ ਖਾਂਦੀਆਂ, ਲਿਫਾਫੇ ਲਫੂਫੇ, ਕੱਪੜੇ ਕੁੱਪੜੇ ਜਿਹੜੇ ਸਿੱਟਦੇ ਆ, ਠੀਕ ਹੈ ਜੀ, ਸਾਰੇ ਹੀ ਇਹ ਚੀਜ਼ਾਂ ਖਾਂਦੇ ਆ, ਠੀਕ ਹੈ ਜੀ। ਉਹਨਾਂ ਦਾ ਮੌਤ ਦਾ ਕਾਰਨ ਵੀ ਇਹ ਚੀਜ਼ਾਂ ਬਣਦੀਆਂ ਵੀਰੋ, ਠੀਕ ਹੈ ਜੀ। ਇਹ ਸਾਰਾ ਸ਼ਾਮ ਦਾ ਘੁੰਮਣ ਦਾ ਵੇਲਾ ਵੀਰੋ ਸਾਰਾ ਹੀ। ਨਹਿਰ ਦੇ ਵਿੱਚ ਵੀਰੋ ਪਾਣੀ, ਜਿਹੜੇ ਬਾਹਰਲੀਆਂ ਨਹਿਰਾਂ ਉਹ ਸਾਰੀਆਂ ਸਾਫ਼ ਆ, ਠੀਕ ਹੈ ਜੀ। ਉਹਦੇ ਵਿੱਚ ਉਹ ਲੋਕ ਆ ਜਿਹੜੇ ਉੱਧਰਲੇ, ਉਹ ਸਿੱਟਣ ਨਹੀਂ ਦਿੰਦੇ ਕੁਛ ਵੀਰੋ। ਇਹ ਇੱਧਰ ਆਪਣੇ ਏਦਾਂ ਆ, ਇੱਧਰ ਜਿਹੜਾ ਮਰਜ਼ੀ ਕੁਛ ਸਿੱਟੀ ਜਾਵੇ, ਲਿਫਾਫੇ ਸਿੱਟ ਜਾਵੇ, ਕੂੜਾ ਸਿੱਟ ਜਾਵੇ ਕੋਈ ਨਹਿਰ ਦੇ ਵਿੱਚ, ਕੋਈ ਕੁੱਖ ਸਿੱਟ ਜਾਵੇ, ਠੀਕ ਹੈ ਜੀ। ਤੇ ਕੋਈ ਕਿਸੇ ਨੂੰ ਮਤਲਬ ਨਹੀਂ ਵੀਰੋ, ਕਿਸੇ ਨੂੰ ਵੀ ਨਹੀਂ ਮਤਲਬ, ਹਨਾ। ਨਹਿਰਾਂ ਤਾਂ ਕਰਕੇ ਦੇਖੋ ਕੂੜਾ ਲਿਫਾਫੇ, ਆਹ ਦੇਖੋ।
ਇਹ ਬਿਮਾਰੀ ਦੇ ਘਰੇ ਬਣਨੇ ਵੀਰੋ, ਦੱਸੋ, ਨਹੀਂ ਬਣਨੇ ਤਾਂ ਫੇਰ ਦੱਸੋ ਹਨਾ। ਇਹ ਵੀਰੋ ਸਿੱਟਿਆ ਹੋਇਆ ਸੀਗਾ ਇਹ ਲਿਫਾਫੇ ਲਫੂਫੇ, ਬਾਅਦ ਤੋਂ ਇਦਾਂ ਹੀ ਥੱਲੇ ਆ ਜਾਂਦੇ, ਬਿਮਾਰੀ ਦਾ ਘਰ ਹੋਰ ਅਟਰ ਪਟਰ, ਠੀਕ ਹੈ ਜੀ। ਸਾਰਾ ਹੀ ਇਹ ਖਰਾਬ ਕਰਦੇ ਆ, ਤੰਗ ਕਰ ਰਹੇ ਆ ਇਹ ਚੀਜ਼ਾਂ ਹਨਾ। ਆਹ ਦੇਖੋ, ਉਹਦਾ ਹੀ ਯਾਨੀ ਕਿ ਸਾਫ ਸਫਾਈ ਦਾ ਸਾਨੂੰ ਕੋਈ ਮਤਲਬ ਨਹੀਂ ਆਪਾਂ ਨੂੰ ਹਨਾ। ਪਾਣੀ ਆ ਤੁਸੀਂ ਕਹਿੰਦੇ ਆ ਖਰਾਬ ਹੋ ਗਿਆ, ਤੁਸੀਂ ਆਪ ਆਪਣੇ, ਠੀਕ ਹੈ ਜੀ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਆਪ ਖਰਾਬ ਕੀਤਾ ਪਾਣੀ ਨੂੰ, ਠੀਕ ਹੈ ਜੀ। ਆਹ ਆਪਣੇ ਟੈਂਕੀ ਅੱਟੇ ਦੀ, ਠੀਕ ਹੈ ਜੀ, ਤੇ ਉਹ ਲਿਖਿਆ ਹੋਇਆ ਜਲ ਘਰ, ਠੀਕ ਹੈ ਜੀ। ਇੱਥੋਂ ਅੱਟੇ ਨੂੰ ਪਾਣੀ ਜਾ ਰਿਹਾ ਆ ਹਨਾ, ਮੋਟਰ ਜਿੱਦਾਂ ਲੱਗੀ ਆ। ਪਾਣੀ ਨੂੰ ਅਸੀਂ ਆਪ ਖਰਾਬ ਕਰ ਰਹੇ ਆ, ਇਹ ਸਾਨੂੰ ਮੰਨਣਾ ਪੈਣਾ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਕੂੜਾ ਹੀ ਕੂੜਾ, ਕੂੜਾ ਹੀ ਕੂੜਾ, ਕੂੜਾ ਹੀ ਕੂੜਾ ਹਨਾ ਸਾਰੇ ਪਾਸੇ ਹੀ। ਇਹ ਢੇਰ ਬਣਾਇਆ, ਨਹਿਰ ਪੈਂਦੀ ਵੀਰੋ, ਇਹ ਸਾਰਾ ਉੜ ਕੇ ਜਾਂ ਹਨੇਰੀ ਨਾਲ ਸਿੱਧਾ ਨਹਿਰ ਦੇ ਵਿੱਚ। ਅੱਵਲ ਤਾਂ ਨਹਿਰ ਦੇ ਵਿੱਚ ਵੀ ਵੀਰੋ ਬਹੁਤ ਜ਼ਿਆਦਾ ਗੰਦ ਹੁੰਦਾ ਨਾ, ਤੁਹਾਨੂੰ ਪਤਾ ਲਿਫਾਫੇ ਲੋਕ ਉੱਦੇ ਸਿੱਟ ਜਾਂਦੇ ਆ, ਰਾਖ ਵਗੈਰਾ ਹੋਰ ਅਟਰ ਪਟਰ ਕਈ ਕੁਝ ਜਾਣੀ ਕਿ ਸਿੱਟਦੇ ਆ ਹਨਾ। ਉਹ ਸਾਰਾ ਹੀ ਜਦੋਂ ਪਾਣੀ ਰੁਕਦਾ ਆ, ਉਦੋਂ ਜਮਾਂ ਇੱਕ ਥਾਂ ਹੋ ਜਾਂਦਾ ਵੀਰੋ, ਠੀਕ ਹੈ ਜੀ। ਅੱਵਲ ਤਾਂ ਉਹਦੇ ਵਿੱਚ ਵੀ ਜਿਹੜੇ ਜਾਨਵਰ ਆ ਪਾਣੀ ਦੇ ਵਿੱਚ ਹੁੰਦੇ, ਉਹ ਵੀ ਜਾਣੀ ਕਿ ਉਹਨਾਂ ਦਾ ਵੀ ਨੁਕਸਾਨ ਹੁੰਦਾ ਨਾ ਸਾਰਾ ਹੀ। ਇਹ ਗਰੈਂ ਨੂੰ ਜਾਂਦਾ ਰਾਹ ਆ, ਦੇਖੋ ਕੂੜਾ। ਸਾਨੂੰ ਹੁਣ ਗਰੈਂ ਨੂੰ ਜਾਂਦਾ ਤੁਹਾਡੇ ਸਾਹਮਣੇ ਹੀ ਆ ਵੀਰੋ, ਕੂੜਾ ਹੀ ਕੂੜਾ ਦਿਸ ਰਿਹਾ ਆ ਨਾ ਸਾਰਾ ਹੀ। ਆਹ ਦੇਖੋ, ਕੂੜਾ ਹੀ ਦਿਸ ਰਿਹਾ ਆ ਹਨਾ। ਇਹ ਸਾਨੂੰ ਆਪ ਵੀਰੋ ਵਾਤਾਵਰਨ ਸਾਫ਼ ਰੱਖਣਾ ਪੈਣਾ, ਆਪਣੇ ਸਿਹਤ ਦਾ ਆਪ ਧਿਆਨ ਰੱਖਣਾ ਪੈਣਾ ਹਨਾ ਸਾਰਾ ਹੀ। ਸਿਹਤ ਦਾ ਧਿਆਨ ਆਪਾਂ ਰੱਖਦੇ ਨਹੀਂ, ਠੀਕ ਹੈ ਜੀ। ਤੇ ਕੁਛ ਕੁ ਚੀਜ਼ਾਂ ਕਰਕੇ ਅਸੀਂ ਬਿਮਾਰੀਆਂ ਦਾ ਘਰ ਬਣਾਈ ਜਾਂਦੇ ਆ ਹਨਾ। ਸਾਡੇ ਸਾਹਮਣੇ ਪੰਜਾਬ 'ਚ ਕਹਿੰਦੇ ਬਿਮਾਰੀ ਬਹੁਤ ਹੋ ਗਈ, ਬਿਮਾਰੀਆਂ ਲੱਗ ਗਈਆਂ ਤੇ ਉਹ ਬਿਮਾਰ ਹੋਈ, ਉਹ ਬਿਮਾਰ ਹੋਈ ਜਾਂਦਾ ਵੀਰੋ। ਕੱਲ੍ਹ ਇਹ ਹੁੰਦੇ ਕਿਉਂਕਿ ਅਸੀਂ ਧਿਆਨ ਨਹੀਂ ਰੱਖ ਰਹੇ ਵਾਤਾਵਰਨ ਦਾ ਆਪਣੇ ਦਾ, ਠੀਕ ਹੈ ਜੀ। ਵਾਤਾਵਰਨ ਅਸੀਂ ਸਾਰਾ ਹੀ ਖਰਾਬ ਕੀਤਾ ਪਿਆ, ਠੀਕ ਹੈ ਜੀ। ਵਾਤਾਵਰਨ ਤਾਂ ਅਸੀਂ ਸਾਰਾ ਹੀ ਖਰਾਬ ਕੀਤਾ ਪਿਆ, ਵਾਤਾਵਰਨ ਕਿੱਦਾਂ ਸੈੱਟ ਰਹਿ ਜੂਗਾ ਦੱਸੋ ਮੈਨੂੰ ਹਨਾ। ਸਾਰਾ ਹੀ ਆਹ ਦੇਖੋ ਫੇਰ ਕੂੜਾ ਆ ਗਿਆ, ਆਹ ਦੇਖੋ ਫੇਰ ਕੂੜਾ ਆ ਗਿਆ, ਠੀਕ ਹੈ ਜੀ। ਲਿਫਾਫੇ, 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 ਲਿਫਾਫੇ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ ਵੀਰੋ, ਕਿੱਦਾਂ ਵਾਤਾਵਰਨ ਸਾਫ਼ ਰਹਿ ਜੂਗਾ ਯਾਰ? ਹੱਦ ਹੋ ਗਈ ਗੱਲ ਵਾਲੀ ਨਾ। ਵਾਤਾਵਰਨ ਤਾਂ ਤਾਂ ਸਾਫ਼ ਰਹੂ ਜੇ ਅਸੀਂ ਸਿੱਟਣ ਦਾ। ਆਹ ਦੇਖੋ ਕੂੜਾ, ਦੇਖੋ ਕਿੱਦਾਂ ਰਹੂਗਾ ਸਾਫ਼, ਇਹ ਦੱਸੋ ਮੈਨੂੰ। ਅਸੀਂ ਨਹੀਂ ਸਾਫ਼ ਰੱਖ ਸਕਦੇ ਹਨਾ, ਚੱਕਰ ਤੇ ਇਹ ਆ, ਕੁਛ ਕੁ ਲੋਕ ਧਿਆਨ ਵੀ ਰੱਖਦੇ ਆ ਹਨਾ, ਤੇ ਘਰਾਂ ਮੂਹਰੇ ਜਾਂ ਘਰ ਦੇ ਵਿੱਚ ਅਸੀਂ ਸਾਫ਼ ਸਫਾਈ ਰੱਖ ਲੈਂਦੇ ਆ। ਜਿਹੜੇ ਬਾਹਰਲੀਆਂ ਚੀਜ਼ਾਂ ਆ, ਠੀਕ ਹੈ ਜੀ, ਬਾਹਰਲੇ ਰਾਸਤੇ ਆ, ਉਹਨਾਂ ਦਾ ਨਹੀਂ ਅਸੀਂ ਸਾਫ਼ ਸਫਾਈ ਰੱਖ ਸਕਦੇ, ਕਿਉਂਕਿ ਉਹ ਸਾਡੇ ਘਰ 'ਚ ਨਹੀਂ ਪੈਂਦੀ ਹੈ ਨਾ, ਸਾਰਾ ਹਿਸਾਬ ਕਿਤਾਬ ਸਾਰਾ ਹੀ, ਕਿਉਂਕਿ ਉਹ ਬਾਹਰ ਆ ਨਾ। ਜੇ ਘਰ 'ਚ ਹੋਵੇ ਫੇਰ ਤਾਂ ਬੰਦਾ ਕਹਿੰਦਾ ਇੱਥੋਂ ਲਿਫਾਫਾ ਚੱਕ ਓਏ, ਇੱਥੋਂ ਗਲਾਸ ਚੱਕ, ਇੱਥੋਂ ਉਹ ਕਰ, ਇੱਥੋਂ ਆਹ ਕਰ ਹਨਾ। ਘਰ 'ਚ ਸਾਫ਼ ਸਫਾਈ ਰੱਖਣੀ ਜ਼ਰੂਰੀ ਆ, ਉਹ ਤਾਂ ਚਲੋ ਠੀਕ ਆ ਨਾ, ਬਾਹਰ ਵੀ ਸਾਫ਼ ਸਫਾਈ ਰੱਖਣੀ ਜ਼ਰੂਰੀ ਆ, ਉਹ ਵੀ ਸਾਡਾ ਘਰੇ ਹੀ ਆ ਹਨਾ। ਜਿੱਥੇ ਅਸੀਂ ਰਹਿ ਰਹੇ ਆ, ਜਿਨ੍ਹਾਂ ਲੋਕਾਂ 'ਚ ਵਿਚਰ ਰਹੇ ਆ ਜਾਂ ਹੋਰ, ਉਹ ਵੀ ਸਾਡਾ ਘਰੇ ਹੀ ਆ ਹਨਾ। ਬਾਹਰ ਵੀ ਉਹਨਾਂ 'ਚ ਵੀ ਸਾਨੂੰ ਸਾਫ਼ ਸਫਾਈ ਰੱਖਣੀ ਪੈਣੀ ਆ ਵੀਰੋ, ਹਨਾ।
ਇਹ ਚੀਜ਼ਾਂ ਨੂੰ ਅਸੀਂ ਹੁਣ ਭੁੱਲੀ ਜਾਂਦੇ। ਅੱਗੇ ਲੋਕ, ਬਾਹਰਲੇ ਲੋਕ ਵੀਰੋ ਪੱਤਾ ਨਹੀਂ ਤੋੜਨ ਦਿੰਦੇ ਜਾਂ ਕਹਿ ਦਈਏ, ਤੁਸੀਂ ਉਹਨਾਂ ਮੂਹਰੇ ਗੋਰਿਆਂ ਦੇ ਜਾਂ ਹੋਰ ਕਿਸੇ ਕੰਟਰੀ 'ਚ ਜਾ ਕੇ ਨਾ ਲਿਫਾਫਾ ਸੁੱਟ ਕੇ ਦੇਖ ਲਿਓ, ਉਹਨਾਂ ਕਹਿਣਾ ਵਟ, ਉਹਨੇ ਕਹਿਣਾ ਚੱਕੋ, ਠੀਕ ਹੈ ਜੀ, ਨਾਲੇ ਚੁਕਾਉਂਦੇ ਆ ਉਹ, ਹਨਾ, ਟੁੱਟ ਕੇ ਪੈਂਦੇ ਉਹ ਰਾਹ ਦੇ ਵਿੱਚ ਵੀ। ਆਪਣੇ ਲੋਕ ਆ ਜਿਹੜੇ, ਉਹ ਜਿੱਥੇ ਦਿਲ ਕਰਦਾ ਖਾ ਪਿਆ ਪੀਤਾ, ਚਲੋ ਜੀ ਉੱਥੇ ਸੁੱਟ ਦਿੱਤਾ। ਆਹ ਝੁੱਗੀਆਂ ਲਾ ਕੇ, ਆਹ ਦੇਖੋ, ਆਹ ਵੀ ਏਦਾਂ ਹੀ ਆ। ਝੁੱਗੀਆਂ ਲਾ ਕੇ ਰਹਿ ਰਹੇ ਆ ਰੋਡ ਦੇ ਲਾਗੇ, ਹਨਾ। ਆਹ ਦੇਖੋ, ਸਾਫ਼ ਸਫਾਈ ਯਾਰ ਹੈ ਹੀ ਨਹੀਂ ਨਾ। ਆਹ ਦੇਖੋ, ਪ੍ਰਦੂਸ਼ਣ ਹੀ ਪ੍ਰਦੂਸ਼ਣ, ਪ੍ਰਦੂਸ਼ਣ ਹੀ ਪ੍ਰਦੂਸ਼ਣ ਸਾਰਾ ਹੀ। ਕਿੱਦਾਂ ਸਾਫ਼ ਸਫਾਈ ਰੱਖ ਲਾਂਗੇ ਯਾਰ ਅਸੀਂ? ਹੱਦ ਹੋ ਗਈ ਵੀਰੋ। ਆਹ ਦੇਖ ਲਓ ਗੁਰਾਇਆ ਨੂੰ ਮੈਂ ਆਹ ਰੋਡ ਤੇ ਚੜ੍ਹਨ ਲੱਗਾ ਵੀਰੋ, ਇਹ ਘੱਟੋ ਘੱਟ 3-4 ਕਿਲੋਮੀਟਰ ਦਾ ਫਰਕ ਹੋਣਾ ਵੀਰੋ ਸਾਰਾ ਹੀ। 3-4 ਕਿਲੋਮੀਟਰ ਦੇ ਵਿੱਚ ਤੁਹਾਨੂੰ ਦੇਖ ਲਓ ਕਿੰਨਾ ਕੂੜਾ ਦਿਖਾਤਾ, ਹਨਾ। ਇਹ ਫਿਲੌਰ ਰੋਡ ਆ ਵੀਰੋ, ਫਗਵਾੜਾ ਰੋਡ ਤੇ ਆ, ਠੀਕ ਹੈ ਜੀ। ਰੋਡ ਤੇ ਚੜ੍ਹ ਗਏ ਆਪਾਂ, ਪੰਪ ਨੂੰ ਜਾਣਾ। ਸਾਫ਼ ਸਫਾਈ ਅਸੀਂ ਨਹੀਂ ਰੱਖ ਸਕਦੇ, ਸਾਡਾ ਇਹੀ ਜ਼ਿਆਦਾਤਰ ਅਸੀਂ ਧਿਆਨ ਹੀ ਨਹੀਂ ਰੱਖਣਾ, ਹਨਾ। ਉੱਪਰ ਦੀ ਚੋਰ ਵੀਰੋ ਜਿਹੜੇ ਆ ਉਹ ਖਰਾਬ ਕਰ ਰਹੇ ਆ ਨਾ ਤੇ ਮਾਹੌਲ ਨੂੰ, ਜਾਣੀ ਕਿ ਕਹਿ ਦਈਏ ਜਿੱਦਾਂ ਜਿਹੜੇ ਨਸ਼ੇ ਨੁਸ਼ੇ ਵਾਲੇ ਆ ਉਹ ਵੀ ਗਲਤ ਚੀਜ਼ ਕਰ ਰਹੇ ਆ ਨਾ। ਕੁਛ ਉਹਨਾਂ ਦਾ ਰੌਲਾ, ਕੁਛ ਇਹ ਚੀਜ਼ਾਂ ਦਾ ਰੌਲਾ, ਇਹ ਅਸੀਂ ਆਪਣਾ ਨੁਕਸਾਨ ਕਰੀ ਜਾਂਦੇ ਆ ਆਪਣੇ ਦੇਸ਼ ਦਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਦੱਸਿਓ ਕਿੱਦਾਂ ਵਿਚਾਰ ਆ ਆਪਣੇ ਨਾ। ਦੇਸ਼ ਆਪਣਾ ਸਾਫ਼ ਰੱਖਣਾ ਆ, ਫੇਰ ਇਹ ਚੀਜ਼ਾਂ ਸਾਨੂੰ ਕਰਨੀਆਂ ਪੈਣੀਆਂ ਨਾ। ਸਾਨੂੰ ਸੋਚ ਸਮਝ ਕੇ ਕੂੜਾ ਕਟਰ, ਲਿਫਾਫਾ ਲਫੂਫਾ ਸੋਚ ਕੇ ਸੁੱਟਣਾ ਚਾਹੀਦਾ, ਡਸਟਬਿਨ ਲੱਗਣੇ ਚਾਹੀਦੇ ਆ, ਹਨਾ। ਤੇ ਘਰਾਂ 'ਚ ਸਫਾਈ ਰੱਖ ਕੇ ਨਹੀਂ ਇਕੱਲਾ ਚੱਲਦੀ, ਘਰ ਇਹ ਵੀ ਆਪਣਾ ਘਰ ਹੀ ਆ, ਦੇਸ਼ ਵੀ ਇੱਕ ਘਰ ਹੁੰਦਾ, ਸਭ ਤੋਂ ਵੱਡਾ ਘਰ ਜਿਹੜਾ ਹੁੰਦਾ ਉਹ ਦੇਸ਼ ਹੁੰਦਾ ਆਪਣਾ, ਹਨਾ। ਜੇ ਉਹਨੂੰ ਨਹੀਂ ਆਪਾਂ ਸਾਫ਼ ਰੱਖਿਆ, ਦੇਖੋ ਆਹ ਰੋਡ ਆ ਮੇਨ ਰੋਡ ਵੀਰੋ, ਰੋਡ ਤੇ ਜਾਂਦਾ ਪਿਆ ਵਾ, ਜੇ ਉਹਨੂੰ ਨਹੀਂ ਆਪਾਂ ਸਾਫ਼ ਰੱਖਿਆ ਫੇਰ ਕਾਹਦਾ, ਹਨਾ। ਸਾਰਾ ਹੀ ਜਿੱਥੇ ਦਿਲ ਕਰਦਾ ਉੱਥੇ ਹੀ ਆਪਾਂ ਚੀਜ਼ ਸੁੱਟ ਦਿੰਦੇ ਆ। ਵਲੌਗ ਤੇ ਵੀਰੋ ਤਾਂ ਜ਼ਿਆਦਾ ਲੰਬਾ ਹੋ ਜਾਣਾ, ਕਿਉਂਕਿ ਮੈਂ ਚੀਜ਼ਾਂ ਤੁਹਾਨੂੰ ਦਿਖਾ ਲੈਣਾ ਚਾਹੁੰਦਾ ਸੀ ਕਿੰਨੇ ਦਿਨਾਂ ਦਾ। ਹਾਂ, ਤੇ ਕੁਛ ਕੁ ਦਿਨਾਂ ਤੁਹਾਨੂੰ ਚੀਜ਼ਾਂ ਮੈਂ ਦਿਖਾ ਲੈਣਾ ਚਾਹੁੰਦਾ ਸੀ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਚੀਜ਼ਾਂ ਬਾਰੇ, ਹਨਾ। ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ। ਹੁਣ ਮੈਂ ਤੇਲ ਪਾਉਣ ਚੱਲਾ, ਤੇਲ ਪਵਾ ਕੇ ਆਪਾਂ ਗੱਲ ਕਰਦੇ ਹਾਂ ਕੀ ਗੱਲਬਾਤ ਹੈ। ਆਹ ਦੇਖੋ, ਤੇਲ ਪਵਾ ਕੇ ਆਪਾਂ ਗੱਲਬਾਤ ਕਰਦੇ। ਦੇਖੋ ਕੂੜਾ ਰੋਡਾਂ ਤੇ ਵੀ ਕੂੜਾ ਉੱਤੇ ਸੁੱਟਿਆ ਵੀ, ਦੇਖੋ ਲਿਫਾਫੇ ਲਿਫਾਫੇ ਆਹ ਤੁਹਾਡੇ ਸਾਹਮਣੇ ਹੀ ਆ। ਤੁਸੀਂ ਇਹ ਚੀਜ਼ ਦੱਸੋ ਰੋਂਗ ਆ ਜਾਂ ਕਿੱਦਾਂ, ਹਨਾ। ਸਾਰੀ ਥੱਲੇ ਕਹਿੰਦੇ ਬਿਮਾਰੀਆਂ ਬਹੁਤ ਜ਼ਿਆਦਾ ਹੋਈ ਜਾਂਦੀਆਂ, ਦਰਖਤਾਂ ਦੀ ਵਜ੍ਹਾ ਨਾਲ ਹੋਈ ਜਾਂਦੀਆਂ ਵੀਰੋ, ਦਰਖਤਾਂ ਦੀ ਵਜ੍ਹਾ ਨਾਲ ਨਹੀਂ ਹੁੰਦੀਆਂ, ਠੀਕ ਹੈ ਜੀ। ਦਰਖਤ ਚਲੋ ਫੇਰ ਵੀ ਹੈਗੇ ਆ, ਠੀਕ ਠਾਕ ਆ, ਵਾਤਾਵਰਨ ਸਾਫ਼ ਕਰ ਰਹੇ ਆ। ਜਿਹੜੀਆਂ ਆਹ ਚੀਜ਼ਾਂ ਆ, ਇਹ ਵਾਤਾਵਰਨ ਨਹੀਂ ਸਾਫ਼ ਕਰ ਰਹੀਆਂ, ਇਹ ਸਾਰਾ ਨੁਕਸਾਨ ਕਰ ਰਹੀਆਂ ਆ, ਇਹ ਸਾਨੂੰ ਨੁਕਸਾਨ ਝੱਲਣਾ ਪੈਣਾ, ਠੀਕ ਹੈ ਜੀ। ਇੱਦਾਂ ਵੀ ਉਹ ਜਿਹੜੇ ਰੋਡ ਤੇ ਜਿੱਦਾਂ ਕੋਕ ਵਗੈਰਾ ਪੀਂਦੇ ਆ ਹਨਾ, ਜਾਂ ਹੋਰ ਆਪਾਂ ਕਹਿ ਦਈਏ ਕੋਕ ਵਗੈਰਾ ਪੀ ਕੇ ਉਹ ਬੋਤਲਾਂ ਏਦਾਂ ਰੋਡ ਤੇ ਸੁੱਟ ਜਾਂਦੇ ਆ, ਠੀਕ ਹੈ ਜੀ। ਮੋਟਰਸਾਈਕਲ ਦੇ ਪਿੱਛੇ ਕੋਈ ਚਿਪਸ ਖਾਂਦਾ ਹੋਵੇ ਜਾਂ ਗੱਡੀ 'ਚ ਕੋਈ ਚਿਪਸ ਖਾਂਦਾ ਹੋਵੇ ਵੀਰੋ, ਉਹ ਸਾਰੇ ਏਦਾਂ ਹੀ ਸੁੱਟ ਜਾਂਦੇ ਆ, ਹਨਾ।
ਪੁਲ ਥੱਲੇ ਵੀ ਕੂੜਾ ਹੀ ਆ ਵੀਰੋ, ਠੀਕ ਹੈ ਜੀ। ਬਾਕੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਦੱਸੋ ਬਾਕੀ ਕੀ ਕਹਿਣਾ ਚਾਹੁੰਦੇ ਹੋ ਇਸ ਚੀਜ਼ ਤੇ, ਹਨਾ? ਤੇ ਕਮੈਂਟ ਕਰਕੇ ਵੀਰੋ ਜ਼ਰੂਰ ਦੱਸਿਓ, ਕਿਉਂਕਿ ਇਹ ਚੀਜ਼ ਤੇ ਮੈਂ ਬੋਲਣਾ ਚਾਹੁੰਦਾ ਸੀ ਕਿੰਨੇ ਚਿਰ ਦਾ ਹੀ, ਠੀਕ ਹੈ ਜੀ। ਆਹ ਦੇਖੋ, ਆਹ ਵੀ ਕੂੜਾ ਹੀ ਹੈ, ਇੱਧਰਲੀ ਸਾਈਡ ਤੇ ਕੂੜਾ ਸੁੱਟਿਆ ਆ, ਹਨਾ। ਤੇ ਵਾਤਾਵਰਨ ਅਸੀਂ ਵੀਰੋ ਸਾਫ਼ ਨਹੀਂ ਰੱਖ ਰਹੇ, ਹਨਾ। ਆਹ ਦੇਖ ਲਓ, ਲਿਫਾਫੇ ਲਿਫਾਫੇ ਆ ਸਾਰੇ ਪਾਸੇ ਰੋਡ ਤੇ ਵੀ। ਆਹ ਦੇਖੋ, ਰੋਡ ਤੇ ਵੀ ਲਿਫਾਫੇ ਹੀ ਆ, ਲਿਫਾਫੇ ਸਾਰੇ ਹੀ। ਯਾਰ ਕਿੱਦਾਂ ਅਸੀਂ ਆਪਾਂ ਸਮਝਾਂਗੇ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀਰੋ, ਕਿੱਦਾਂ ਸਮਝਾਂਗੇ ਇਹ ਤਾਂ ਦੱਸੋ ਮੈਨੂੰ, ਹਨਾ। ਨਹੀਂ ਸਮਝ ਸਕਦੇ ਅਸੀਂ ਯਾਰ, ਅਸੀਂ ਸਾਫ਼ ਸਫਾਈ ਰੱਖ ਨਹੀਂ ਸਕਦੇ, ਸਾਨੂੰ ਮੰਨਣਾ ਪੈਣਾ ਇਹ ਵੀਰੋ, ਠੀਕ ਹੈ ਜੀ। ਤੇ ਬਾਕੀ ਮੈਂ ਕਰਦਾ ਮਾਹੌਲ ਦਾ ਦਿਖਾ ਦਿੱਤਾ ਥੋੜਾ ਜਿਹਾ, ਪਿੰਡੋਂ ਵੀ ਦਿਖਾ ਲੈਣਾ ਆ, ਠੀਕ ਹੈ ਜੀ। ਆਹ ਦੇਖੋ, ਆਹ ਕੂੜਾ ਸੁੱਟਿਆ ਹੋਇਆ ਵੀਰੋ, ਆਹ ਦੇਖੋ, ਪਾਣੀ ਦੇ ਵਿੱਚ ਕੂੜਾ ਸੁੱਟਿਆ ਹੋਇਆ, ਠੀਕ ਹੈ ਜੀ। ਤੇ ਬਿਮਾਰੀ ਦਾ ਘਰ ਆਪੇ ਹੋਣਾ ਸਾਰਾ ਹੀ। ਹਾਂ, ਠੀਕ ਹੈ ਜੀ। ਆਹ ਦੇਖੋ, ਸਾਰਾ ਕੂੜਾ ਸੁੱਟਿਆ ਪਿਆ ਵੀਰੋ, ਹਨਾ, ਰੋਂਗ ਆ ਸਾਰਾ ਹੀ। ਕਿੱਦਾਂ ਸਾਫ਼ ਸਫਾਈ ਰੱਖ ਲਾਂਗੇ? ਦੇਖੋ, ਸਾਰਾ ਹੀ ਖਰਾਬ ਆ। ਪਾਣੀ ਦੀ ਖਾਤਰ ਲੜੀ ਤਾਂ ਜਾਂਦੇ ਆ ਆਪਾਂ, ਠੀਕ ਹੈ ਜੀ। ਪਾਣੀ ਨੂੰ ਸਾਫ਼ ਰੱਖਣਾ ਵੀ ਸਿੱਖੋ, ਹਨਾ। ਦੇਖੋ, ਸਾਰਾ ਹੀ ਕੂੜਾ, ਆਹ ਦੇਖੋ। ਕਿੱਦਾਂ ਯਾਰ ਅਸੀਂ ਪਾਣੀ ਸਾਫ਼ ਰੱਖ, ਮੈਨੂੰ ਇੱਕ ਗੱਲ ਦੱਸੋ, ਕਿੱਦਾਂ ਅਸੀਂ ਬਿਮਾਰੀਆਂ ਤੋਂ ਬਚ ਜਾਂਗੇ ਯਾਰ? ਅਸੀਂ ਬਚ ਹੀ ਨਹੀਂ ਸਕਦੇ ਵੀਰੋ, ਹੈਂ। ਇਹ ਸਾਰਾ ਗਰਾਇਆ ਰੋਡ ਦੇ ਲਾਗੇ ਆ ਵੀਰੋ ਇਹ, ਠੀਕ ਹੈ ਜੀ। ਪਿੰਡ 'ਚ ਵੀ ਆਪਾਂ ਕੂੜਾ ਸੜਕਾਂ ਨੂੰ, ਪਿੰਡ ਦਾ ਵੀ ਦਿਖਾ ਲਾਂਗੇ ਮਾਹੌਲ ਸਾਰਾ ਹੀ। ਆਹ ਦੇਖੋ, ਕਿੱਦਾਂ ਯਾਰ ਅਸੀਂ ਕਿੱਦਾਂ ਉਮੀਦ ਕਰ ਸਕਦੇ ਕਿ ਵਾਤਾਵਰਨ ਅਸੀਂ ਸਾਫ਼ ਨਾ ਰੱਖਣ ਨਾਲ ਅਸੀਂ ਕਿੱਦਾਂ ਸਹੀ ਹੋ ਸਕਦੇ ਹਾਂ? ਦੱਸੋ ਮੈਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹ, ਠੀਕ ਹੈ ਜੀ। ਇਹ ਤੇ ਮੈਂ ਕਿੰਨੇ ਦਿਨਾਂ ਦਾ ਮੈਂ ਬਣਾਉਣ ਨੂੰ ਫਿਰਦਾ ਸੀ ਵਲੌਗ, ਠੀਕ ਹੈ ਜੀ, ਮੇਰੇ ਤੋਂ ਪਿਆ ਨਹੀਂ, ਹਨਾ। ਕੁਛ ਕੁ ਗੱਲਾਂ ਮੇਰੀਆਂ ਦਿਲ ਦੀਆਂ ਸੀ, ਮੈਂ ਤਾਂ ਤੁਹਾਡੇ ਨਾਲ ਕੀਤੀਆਂ ਸਾਰੀਆਂ, ਹਨਾ। ਬਾਕੀ ਮੈਂ ਉੱਧਰਲੀ ਸਾਈਡ ਤੇ ਹੋ ਲਾਂ, ਮੈਂ ਤੁਹਾਡੇ ਨਾਲ ਗੱਲ ਕਰਦਾ ਫੇਰ ਜਾ ਕੇ, ਠੀਕ ਹੈ ਜੀ। ਇਹ ਕਿਉਂਕਿ ਗਰਾਇਆਂ ਵਿੱਚ ਵੀ ਮੈਂ ਜਾ ਰਿਹਾ ਨਹਿਰੋਂ ਨਹਿਰ, ਠੀਕ ਹੈ ਜੀ। ਪਾਣੀ ਰੱਖਣ ਦੀ ਆਪਾਂ ਸਾਰੇ ਪਾਸੇ ਪਾਣੀ ਸਾਨੂੰ ਸਾਫ਼ ਰੱਖਣਾ ਪੈਣਾ, ਠੀਕ ਹੈ ਜੀ। ਰਾਹ ਵੀ ਰੱਖਣੇ ਸਾਫ਼ ਪੈਣੇ ਆ, ਸਾਰਾ ਕੁਛ ਸਾਨੂੰ ਸਾਫ਼ ਰੱਖਣਾ ਪੈਣਾ, ਤਾਂ ਸਾਡੀ ਗੱਲ ਬਣਨੀ ਆ, ਕਿਉਂਕਿ ਪੁਲ ਟੁੱਟਾ ਅੰਦਰ ਮੋੜ ਲੈਂਦੇ ਆ। ਠੀਕ ਹੈ ਜੀ। ਆਹ ਦੇਖੋ, ਹਰੇਕ ਥਾਂ ਤੇ ਯਾਰ ਅਸੀਂ ਕੂੜਾ ਸੁੱਟਿਆ, ਹਰੇਕ ਜਗ੍ਹਾ ਤੇ ਅਸੀਂ ਕੂੜਾ ਸੁੱਟਿਆ ਆ, ਠੀਕ ਹੈ ਜੀ। ਆਹ ਦੇਖੋ, ਕਿੱਦਾਂ ਯਾਰ ਅਸੀਂ ਸਾਫ਼ ਕਰਨਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਯਾਰ, ਹੱਦ ਹੋ ਗਈ, ਠੀਕ ਹੈ ਜੀ। ਉਹ ਮੈਂ ਪੁਲ ਟੱਪ ਕੇ ਤੁਹਾਡੇ ਨਾਲ ਗੱਲਬਾਤ ਕਰਦਾ, ਆਪਣੇ ਦਾ ਕੈਮਰਾ ਕੁਮਰਾ ਘੁਮਾ ਕੇ, ਹਨਾ, ਸਾਰਾ ਹੀ। ਫੇਰ ਤੁਹਾਡੇ ਨਾਲ ਕਰਦਾ ਗੱਲਬਾਤ। ਆਹ ਦੇਖੋ, ਆਹ ਨਹਿਰ ਦਾ ਮਾਹੌਲ ਆ ਵੀਰੋ, ਸਾਰਾ ਹੀ, ਸਾਰਾ ਹੀ। ਆਹ ਦੇਖੋ, ਲਿਫਾਫੇ ਲਿਫਾਫੇ ਦੇਖੋ, ਤੱਕ ਧੁਰ ਤੱਕ ਲਿਫਾਫੇ ਹੀ ਲਿਫਾਫੇ ਆ। ਦੱਸੋ ਮੈਨੂੰ। ਆਹ ਦੇਖੋ, ਤੁਹਾਨੂੰ ਮੈਂ ਦਿਖਾ ਲਾਂ, ਮੈਨੂੰ ਪੂਰੀ ਗਾੜ ਲਾ ਲਓ। ਆਹ ਸਾਰਾ ਕੂੜਾ ਦੇਖੋ। ਆਹ ਲਓ, ਆਹ ਲਓ। ਤੇ ਨਹਿਰ ਦਾ ਵੀਰੋ, ਇਹ ਨਹਿਰ ਆ, ਆਹ ਦੇਖੋ, ਹਨਾ। ਇਹ ਨਹਿਰ ਆ ਵੀਰੋ, ਨਹਿਰ ਆ ਸਾਰੀ ਉਹ ਧੁਰ ਤੱਕ। ਤੁਸੀਂ ਉਹ ਧੁਰ ਤੱਕ ਚੱਲ ਜਾਓ ਨਾ ਨਹਿਰ ਤੇ ਸਾਰੀ ਤੁਸੀਂ ਛਾਣ ਲਓ, ਮੈਂ ਕਿਹਾ ਕੁਆਂਟਲਾਂ 'ਚ ਕੂੜਾ ਨਿਕਲਣਾ, ਲਿਫਾਫੇ, ਪਲਾਸਟਿਕ, ਠੀਕ ਹੈ ਜੀ, ਪਲਾਸਟਿਕ ਕਾਫੀ ਨਿਕਲਣੀ ਆ, ਹਨਾ। ਅਸੀਂ ਯਾਰ ਸਹੀ ਸਹੀ ਕਰੀ ਜਾਂਦੇ ਆ ਕਿ ਵਾਤਾਵਰਨ ਨਹੀਂ ਸਹੀ ਜੀ, ਦਰਖਤ ਲਾ ਦਿਓ ਜੀ, ਆਹ ਲਾ ਦਿਓ ਜੀ, ਆਹ ਲਾ ਦਿਓ। ਦਰਖਤ ਵੀ ਲਾਓ, ਉਹ ਵੀ ਜ਼ਰੂਰੀ ਆ, ਉਹ ਵੀ ਜ਼ਰੂਰੀ ਆ ਵੀਰੋ, ਉਹ ਵੀ ਜ਼ਰੂਰੀ ਆ, ਪਰ ਸਾਨੂੰ ਸਾਫ਼ ਸਫਾਈ ਰੱਖੋ ਵੀਰੋ, ਮੈਂ ਕਹਿੰਦਾ, ਠੀਕ ਹੈ ਜੀ। ਹੋਰ ਤਾਂ ਆਪਾਂ ਕਿਸੇ ਮੁੱਦੇ ਤੇ ਬੋਲਦੇ ਨਹੀਂ, ਠੀਕ ਹੈ ਜੀ, ਕਿਉਂਕਿ ਜਿਹੜੇ ਆਪਾਂ ਮੈਂ ਨਹੀਂ ਆਪਾਂ ਹੈਗਾ ਹਿਸਾਬ ਕਿਤਾਬ, ਆਪਾਂ ਵਲੌਗ ਬਣਾਉਣੇ ਹਨਾ, ਠੀਕ ਹੈ ਜੀ। ਸਾਫ਼ ਸਫਾਈ ਜ਼ਰੂਰੀ ਰੱਖੋ, ਇਹ ਆਪਣਾ ਹੱਥ ਜੋੜ ਕੇ ਬੇਨਤੀ ਆ, ਠੀਕ ਹੈ ਜੀ। ਆਪਾਂ ਨਾ ਤਾਂ ਬੋਲ ਸਕਦੇ ਆ, ਠੀਕ ਹੈ ਜੀ, ਐਡੇ ਵੱਡੇ ਮੁੱਦਿਆਂ ਤੇ, ਕਿਉਂਕਿ ਆਪਣਾ ਉਹ ਸਿਸਟਮ ਹੈ ਨਹੀਂ, ਹਨਾ। ਉਹ ਦੇਖੋ ਕੂੜਾ, ਉਹ ਸਾਰਾ ਕੂੜਾ ਹੀ ਆ, ਉਹ ਦੇਖੋ ਘਰਾਂ ਮੂਹਰੇ ਲੋਕ ਸੁੱਟੀ ਜਾਂਦੇ ਆਪਣੇ ਘਰਾਂ ਮੂਹਰੇ, ਹਨਾ, ਠੀਕ ਹੈ ਜੀ। ਜੇ ਪੁੱਛ ਲਓ, ਇਹ ਨਹੀਂ ਕਹਿਣਾ ਕੂੜਾ ਹੀ ਆ, ਫੇਰ ਕੀ ਹੋਣ ਲੱਗਾ। ਇਹ ਨਹੀਂ ਪਤਾ ਇਹੀ ਕੂੜਾ ਤੁਹਾਡੇ ਨਿਆਣਿਆਂ ਨੂੰ ਵੀ ਨੁਕਸਾਨ ਕਰ ਰਿਹਾ ਆ, ਠੀਕ ਹੈ ਜੀ, ਆਉਣੇ ਵਾਲੀ ਪੀੜ੍ਹੀ ਨੂੰ ਵੀ ਨੁਕਸਾਨ ਕਰ ਰਿਹਾ ਆ ਵੀਰੋ, ਠੀਕ ਹੈ ਜੀ। ਕਿੱਥੇ ਪੈਪ ਪੈ ਗਿਆ, ਪਾਣੀ ਵਾਲਾ ਲੀਕ ਹੁੰਦਾ, ਬਸ ਉੱਥੇ ਲੀਕ ਹੁੰਦਾ ਰਹਿਣ ਦਿਓ, ਠੀਕ ਹੈ ਜੀ। ਕੋਈ ਮਤਲਬ ਨਹੀਂ ਸਾਨੂੰ, ਕੋਈ ਕੱਖ ਨਹੀਂ, ਠੀਕ ਹੈ ਜੀ। ਰੌਲਾ ਅਸੀਂ ਪਾਉਣਾ, ਉਹ ਬੰਦ ਕਰਾ ਦਿਓ, ਆਹ ਜੀ ਉਹ। ਪਹਿਲਾਂ ਲੋਕਾਂ ਨੂੰ ਕਹਿਣਾ ਚਾਹੀਦਾ, ਜਿਹੜੇ ਵੱਡੇ ਆਪਣੇ ਆਗੂ ਆ ਜਾਂ ਹੋਰ ਗੌਰਮੈਂਟ ਆ ਆਪਣੀ, ਉਹਨਾਂ ਨੂੰ ਕਹੋ ਜੀ ਆਪ ਸਾਫ਼ ਸਫਾਈ ਰੱਖੋ ਆਪਣੀ ਪਹਿਲਾਂ, ਠੀਕ ਹੈ ਜੀ, ਰਾਹਾਂ ਦੀ ਸਾਫ਼ ਸਫਾਈ ਰੱਖੋ ਵੀਰੋ, ਹਨਾ। ਵਲੌਗ ਮੇਰਾ ਜ਼ਿਆਦਾ ਵੱਡਾ ਬਣ ਗਿਆ ਵੀਰੋ, ਸੌਰੀ ਇਸ ਲਈ, ਕਿਉਂਕਿ ਯਾਰ ਬਹੁਤ ਆਪਣਾ ਯਾਰ ਹਿਸਾਬ ਕਿਤਾਬ, ਅਸੀਂ ਹੋਰ ਨਾ ਤੇ ਅਸੀਂ ਬਾਹਰਲੀ ਕੰਟਰੀਆਂ ਵੱਲ ਜਾਈ ਜਾਂਦੇ ਆ, ਠੀਕ ਹੈ ਜੀ। ਬਾਹਰ ਜਾ ਕੇ ਸਾਨੂੰ ਬਾਹਰ ਜਾ ਕੇ ਵੀ ਨਹੀਂ ਅਕਲ ਆਈ ਕਿ ਅਸੀਂ ਆਹ ਚੀਜ਼ਾਂ ਕਰਨੀਆਂ ਨਾ, ਸਾਫ਼ ਸਫਾਈ ਅਸੀਂ ਆਪ ਆਪ ਸਹੀ ਹੋਣਾ ਵੀਰੋ। ਕੁਛ ਕੁ ਗੱਲਾਂ ਆਪਾਂ ਗੌਰਮੈਂਟ ਦੇ ਸਾਡੇ, ਗੌਰਮੈਂਟ ਨਹੀਂ ਜ਼ਿੰਮੇਵਾਰ, ਕੁਛ ਕੁ ਗੱਲਾਂ ਆਹ ਆਪਾਂ ਜ਼ਿੰਮੇਵਾਰ ਆ, ਕਿਉਂਕਿ ਅਸੀਂ ਸਾਫ਼ ਸਫਾਈ ਨਹੀਂ ਰੱਖ ਰਹੇ, ਠੀਕ ਹੈ ਜੀ। ਅਸੀਂ ਸਾਫ਼ ਸਫਾਈ ਨਹੀਂ ਰੱਖ ਰਹੇ, ਅਸੀਂ ਸਾਫ਼ ਸਫਾਈ ਰੱਖਣੀ। ਆਹ ਲਓ ਜੀ, ਆਹ ਕੂੜਾ ਜਿਹਾ ਦੇਖੋ, ਤੁਹਾਡੇ ਸਾਹਮਣੇ ਹੀ ਆ, ਦੇਖੋ ਇਹ ਲਿਫਾਫੇ ਆ ਵੀਰੋ, ਇਹਨੇ ਕਰਨਾ ਕਿ ਨਹੀਂ ਆਲੇ ਦੁਆਲੇ ਦਾ ਪ੍ਰਦੂਸ਼ਣ ਖਰਾਬ, ਦੱਸੋ, ਠੀਕ ਹੈ ਜੀ। ਏਦਾਂ ਹੀ ਤੁਹਾਨੂੰ ਕਿੰਨੀਆਂ ਕੁ ਚੀਜ਼ਾਂ ਮੈਂ ਦਿਖਾ ਦਵਾਂ, ਦੱਸੋ। ਆਹ ਗ੍ਰਹਿ ਨੂੰ ਤੁਹਾਡੇ ਸਾਹਮਣੇ ਹੀ ਆ, ਕਿੰਨਾ ਕੂੜਾ ਖਰਾਬ ਆ ਨਾ ਸਾਰਾ ਹੀ, ਬਹੁਤ ਮਾਹੌਲ ਹੈ ਵੀਰੋ, ਠੀਕ ਹੈ ਜੀ। ਤੇ ਬਾਕੀ ਭਰਾਵਾ ਜੇ ਬੋਲਣ ਦੇ ਵਿੱਚ ਕੋਈ ਗਲਤੀ ਹੋਈ, ਮਾਫ ਕਰਿਓ, ਠੀਕ ਹੈ ਜੀ। ਆਪਾਂ ਐਡੇ ਵੱਡੇ ਮੁੱਦਿਆਂ ਤੇ ਆਪਣੀ ਔਕਾਤ ਨਹੀਂ ਬੋਲਣ ਦੀ ਹੈਗੀ, ਠੀਕ ਹੈ ਜੀ। ਮੈਂ ਤਾਂ ਉੱਦਾਂ ਵੈਸੇ ਇਹ ਗੱਲਬਾਤ ਕਰ ਲਈ ਕਿ ਅਸੀਂ ਆਲਾ ਦੁਆਲਾ ਸਾਫ਼ ਰੱਖੀਏ ਆਪਾਂ, ਹਨਾ, ਤੇ ਇਕੱਲਾ ਦਰਖਤਾਂ ਦਾ ਨਹੀਂ ਰੌਲਾ ਪਾਈਏ, ਕਿ ਅਸੀਂ ਵਾਤਾਵਰਨ ਦਾ ਵੀ ਰੌਲਾ, ਅਸੀਂ ਦੂਜਾ ਦਾ ਵੀ ਰੌਲਾ ਪਾਈਏ ਤੇ ਸਾਫ਼ ਸਫਾਈ ਰੱਖੋ ਆਪਣੀਆਂ ਗਲੀਆਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ, ਹਨਾ, ਸਾਰਾ ਹੀ, ਹਨਾ। ਤੇ ਕੱਲੀ ਇਸ ਚੀਜ਼ ਤੇ ਨਾ ਬੋਲੀਏ, ਹਨਾ। ਆਹ ਦੇਖੋ ਪ੍ਰਦੂਸ਼ਣ, ਉੱਧਰ ਅੱਗ ਚੱਲ ਰਹੀ ਹੈ, ਸਾਰੀ ਪ੍ਰਦੂਸ਼ਣ ਹੀ ਪ੍ਰਦੂਸ਼ਣ, ਠੀਕ ਹੈ ਜੀ। ਤੁਹਾਨੂੰ ਹੋਰ ਦਿਖਾਉਂਦਾ ਮੈਂ, ਇੱਕ ਪਿੰਡ ਦਾ ਤੁਹਾਨੂੰ ਦਿਖਾ ਲਿਆ ਹੀ ਹੈ ਨਾ, ਇਹ ਦੋ ਆ, ਇੱਕ ਨਹਿਰ ਤੇ ਇੱਕ ਇਹ, ਠੀਕ ਹੈ ਜੀ। ਤੇ ਸੜਕਾਂ ਤੇ ਕੂੜਾ ਸੁੱਟਦੇ ਆਪਾਂ ਯਾਰ, ਕਿੱਥੋਂ ਯਾਰ ਆਪਾਂ ਉਹਨੂੰ ਪ੍ਰਦੂਸ਼ਣ ਤੇ ਹੁਣ ਕਈ ਪਾਸੇ ਕੂੜੇ ਦਾ ਹੁੰਦਾ, ਕੋਈ ਬਿਮਾਰੀਆਂ ਤੋਂ ਬਚਾਅ ਹੋਣ ਲਈ ਅਸੀਂ ਉਹ ਚੀਜ਼ਾਂ ਕਰੀਏ, ਹਨਾ। ਇੱਕ ਪਿੰਡ ਆ, ਪਿੰਡ ਵਾਲਾ ਇਕੱਠੇ ਹੋ ਕੇ ਜਿਹੜੀ ਉਹ ਪੰਚਾਇਤ ਜਾਂ ਹੋਰ ਆ, ਦੇਖੋ ਕੂੜੇ ਲਿਫਾਫੇ ਉੱਤੇ ਸੁੱਟੇ ਹੋਏ ਰਾਹਾਂ ਤੇ, ਕੋਈ ਮਤਲਬ ਨਹੀਂ ਕਿਸੇ ਨੂੰ, ਕੋਈ ਕੱਖ ਨਹੀਂ, ਠੀਕ ਹੈ ਜੀ।
ਆਹ ਦੇਖੋ, ਆਹ ਸਾਰਾ ਕੂੜਾ ਹੀ ਆ ਦੇਖੋ, ਇਹ ਸਾਰਾ ਕੂੜਾ ਵੀਰੋ, ਸਾਰਾ ਹੀ ਧੁਰ ਤੱਕ। ਪਿੰਡ ਕਿੱਦਾਂ ਯਾਰ ਸਾਫ਼ ਰਹਿ ਜੂਗਾ, ਦੱਸੋ ਮੈਨੂੰ। ਆਪਾਂ ਸਾਰੇ ਹੀ ਪਿੰਡਾਂ ਦੇ ਵਿੱਚ ਕੂੜਾ ਦਾ ਕੋਈ ਹੱਲ ਕਰੀਏ, ਠੀਕ ਹੈ ਜੀ, ਸੜਕਾਂ ਤੇ ਨਾ ਸਿੱਟੀਏ, ਆਪਣਾ ਵਾਤਾਵਰਨ ਸਾਫ਼ ਰੱਖੀਏ। ਦੇਖੋ ਤੇ ਦੂਜੀ ਸਾਈਡ ਵੀ ਤੁਹਾਨੂੰ ਦਿਖਾਉਂਦਾ, ਆਹ ਧੁਰ ਤੱਕ ਕੂੜਾ ਹੀ ਆ, ਠੀਕ ਹੈ ਜੀ। ਆਹ ਲਓ, ਧੁਰ ਤੱਕ ਅਸੀਂ ਕੂੜਾ ਖਾਨਾ ਬਣਾਤਾ ਯਾਰ ਆਲਾ ਦੁਆਲਾ ਪਿੰਡ ਦਾ, ਹਨਾ। ਇਹਦੇ ਵਿੱਚ ਮੈਨੂੰ ਕਈਆਂ ਨੇ ਗਲਤ ਵੀ ਕਹਿਣਾ ਵੀਡੀਓ ਤੇ ਬਲੌਗ ਦੇ ਵਿੱਚ ਭਰਾਵਾ, ਠੀਕ ਹੈ ਜੀ। ਮੈਂ ਕਿਸੇ ਦੇ ਕਰਕੇ, ਆਪਣੇ ਲੋਕਾਂ ਦੇ, ਆਪਣੇ ਆਪਾਂ ਕਿਹੜਾ ਕਿਸੇ ਕਰਕੇ, ਆਪਣੇ ਕਰਕੇ ਅਸੀਂ ਸਾਫ਼ ਰਹੀਏ, ਸਾਨੂੰ ਬਿਮਾਰੀਆਂ ਤੋਂ ਬਚਾਅ ਹੋਈ ਯਾਰ। ਦੂਜੀ ਸਾਈਡ ਵੀ ਦੇਖ ਲਓ, ਇਹ ਵੀ ਕੂੜਾ ਆ, ਵੀਡੀਓ ਕਰ ਮੇਰੇ, ਸਾਰਾ ਹੀ ਕੂੜਾ ਆ ਦੇਖੋ, ਸਾਰਾ ਹੀ ਕੂੜਾ, ਕੂੜਾ। ਸਾਰਾ ਹੀ ਕੂੜਾ ਆ ਦੇਖੋ। ਠੀਕ ਹੈ ਜੀ, ਇਹ ਤਾਂ ਸਾਡੇ ਹਾਲ ਆ। ਕਿੱਦਾਂ ਅਸੀਂ ਯਾਰ ਬਿਮਾਰੀ ਤੋਂ ਬਚਾਅ ਹੋਣਾ? ਇਹ ਘਰਾਂ ਘਰਾਂ 'ਚ ਕਹੀ ਜਾਂਦੇ ਬਿਮਾਰੀਆਂ ਆ ਗਈਆਂ, ਬਿਮਾਰੀਆਂ ਆ ਗਈਆਂ। ਠੀਕ ਹੈ ਜੀ, ਇਹ ਤਾਂ ਕੁਦਰਤੀ ਰੱਬ ਵੱਲੋਂ ਬਲੌਗ ਬਣ ਗਿਆ ਤੇ ਇਸ ਚੀਜ਼ ਤੇ ਮੈਂ ਬਣਾ ਲਵਾਂ ਨਾ। ਤੇ ਬਾਕੀ ਤੁਸੀਂ ਦੱਸਿਓ ਆਪਣੇ ਵਿਚਾਰ, ਠੀਕ ਹੈ ਜੀ। ਕੱਲਾ ਪਾਣੀ ਦੇ ਨਾਲ ਤਾਂ ਪਾਣੀ ਨੂੰ ਸਾਫ਼ ਰੱਖਣਾ ਵੀ ਸਿੱਖੀਏ, ਸਾਰਾ ਕੁਝ ਯਾਰ ਸੈੱਟ ਹੋ ਸਕਦਾ, ਸਾਰਾ ਕੁਝ ਸੈੱਟ ਹੋ ਸਕਦਾ ਜੇ ਅਸੀਂ ਸਾਫ਼ ਸਫਾਈ, ਅਸੀਂ ਕਿਸੇ ਨਾਲ ਨਹੀਂ, ਨਾ ਅਸੀਂ ਕਿਸੇ ਨੂੰ ਬਲੇਮ ਕਰ ਸਕਦੇ ਨਾ, ਅਸੀਂ ਆਪਣੇ ਆਪ ਤੇ ਬਲੇਮ ਕਰੀਏ ਕਿ ਹਾਂ ਵੀ ਅਸੀਂ ਆਹ ਚੀਜ਼ਾਂ ਤੋਂ ਗਲਤ ਆ, ਅਸੀਂ ਆਹ ਚੀਜ਼ ਸਾਫ਼ ਸਫਾਈ ਕਰੀਏ, ਹਨਾ, ਕਿ ਅਸੀਂ ਆਹ ਚੀਜ਼ਾਂ ਸਾਫ਼ ਰੱਖੀਏ, ਹਨਾ। ਇਹ ਚੀਜ਼ਾਂ ਤੇ ਅਸੀਂ ਆਪ ਜ਼ਿੰਮੇਵਾਰ ਬਣੀਏ, ਅਸੀਂ ਆਪਣੇ ਰਹਿਣ ਦਾ ਫਰਜ਼ ਜਿਹੜਾ ਸਾਫ਼ ਸਫਾਈ ਦਾ ਫਰਜ਼ ਆ, ਉਹ ਪੂਰਾ ਕਰੀਏ, ਹਨਾ। ਤੇ ਬਾਕੀ ਦੇਖੋ ਕੀ ਹਿਸਾਬ ਕਿਤਾਬ ਆ ਸਾਰਾ ਹੀ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਲੌਗ ਨੂੰ ਪਿਆਰ ਦਿਓ, ਠੀਕ ਹੈ ਜੀ, ਤੇ ਸ਼ੇਅਰ ਵੀ ਕਰਿਓ। ਸਤਿ ਸ੍ਰੀ ਅਕਾਲ। ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ ਕਮੈਂਟ ਥਾਣੀ। ਸਤਿ ਸ੍ਰੀ ਅਕਾਲ।